ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਹਰ ਦਿਨ ਕਵਿਤਾ ਤਹਿਤ ਤੁਹਾਡੇ ਨਾਲ ਹਿੰਦੀ ਕਵੀ ਮਦਨ ਕਸ਼ਯਪ ਦੀ ਇੱਕ ਛੋਟੀ ਜਿਹੀ ਤੇ ਬਹੁਤ ਹੀ ਭਾਵਪੂਰਤ ਕਵਿਤਾ ਸਾਂਝੀ ਕਰ ਰਹੇ ਹਾਂ। ਕਵਿਤਾ ਦਾ ਨਾਂ ਹੈ ਰੀੜ੍ਹ ਦੀ ਹੱਡੀ। ਰੀੜ੍ਹ ਮਣਕਿਆਂ ਦੀ ਬਣੀ ਹੁੰਦੀ ਹੈ, ਅਲੱਗ-ਅਲੱਗ ਫਿਰ ਵੀ ਜੁੜੇ ਹੋਏ, ਤਾਂ ਕਿ ਆਪਾਂ ਤਣ ਸਕੀਏ ਤੇ ਝੁਕ ਸਕੀਏ। ਰੀੜ੍ਹ ਮਣਕਿਆਂ ਦੀ ਬਣੀ ਹੁੰਦੀ ਹੈ, ਅਲੱਗ-ਅਲੱਗ ਫਿਰ ਵੀ ਜੁੜੇ ਹੋਏ, ਤਾਂ ਕਿ ਆਪਾਂ ਤਣ ਸਕੀਏ ਤੇ ਝੁਕ ਸਕੀਏ। ਇਹ ਤਾਂ ਦਿਮਾਗ ਨੇ ਤੈਅ ਕਰਨਾ ਹੁੰਦਾ ਕਿ ਕਿੱਥੇ ਤਣਨਾ ਹੈ ਤੇ ਕਿੱਥੇ ਝੁਕਣਾ। ਇਹ ਤਾਂ ਦਿਮਾਗ ਨੇ ਤੈਅ ਕਰਨਾ ਹੈ ਕਿ ਕਿੱਥੇ ਤਣਨਾ ਹੈ ਤੇ ਕਿੱਥੇ ਝੁਕਣਾ। ਮੈਂ ਇੱਕ ਬੱਚੇ ਸਾਹਮਣੇ ਝੁਕਣਾ ਚਾਹੁੰਦਾ ਹਾਂ। ਮੈਂ ਇੱਕ ਬੱਚੇ ਸਾਹਮਣੇ ਝੁਕਣਾ ਚਾਹੁੰਦਾ ਹਾਂ ਕਿ ਪਿਆਰ ਦੀ ਉਚਾਈ ਮਾਪ ਸਕਾਂ, ਤੇ ਤਾਨਾਸ਼ਾਹ ਦੇ ਅੱਗੇ ਤਣਨਾ ਚਾਹੁੰਦਾ ਹਾਂ ਤਾਂ ਕਿ ਉਚਾਈ ਦੇ ਬੌਣੇਪਨ ਨੂੰ ਮਹਿਸੂਸ ਕਰ ਸਕਾਂ। ਮੈਂ ਇੱਕ ਬੱਚੇ ਸਾਹਮਣੇ ਝੁਕਣਾ ਚਾਹੁੰਦਾ ਹਾਂ ਕਿ ਪਿਆਰ ਦੀ ਉਚਾਈ ਮਾਪ ਸਕਾਂ, ਤੇ ਤਾਨਾਸ਼ਾਹ ਦੇ ਅੱਗੇ ਤਣਨਾ ਚਾਹੁੰਦਾ ਹਾਂ ਤਾਂ ਕਿ ਉਚਾਈ ਦੇ ਬੌਣੇਪਨ ਨੂੰ ਮਹਿਸੂਸ ਕਰ ਸਕਾਂ। ਦੋਸਤੋ, ਇਹ ਸੀ ਮਦਨ ਕਸ਼ਯਪ ਦੀ ਕਵਿਤਾ। ਤੁਹਾਡਾ ਬਹੁਤ ਧੰਨਵਾਦ। ਦਿਨ ਸੋਹਣਾ ਲੰਘੇ। ਬਹੁਤ ਸ਼ੁਕਰੀਆ।